Good morning Srinagar. ਸੋ ਅਸੀਂ ਰਾਤੀ ਹੋਟਲ ਬੁਰਾਕ ਦੇ ਵਿੱਚ ਰੁਕੇ ਸਾਂ ਤੇ ਲਗਭਗ ਸਵੇਰ ਦੇ ਸੱਤ ਕੁ ਵੱਜ ਚੁੱਕੇ ਆ, ਅਸੀਂ ਰੈਡੀ ਆ ਤੇ ਹੁਣ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਜਾਣ ਦਾ ਹੈਗਾ ਜੀ Gulmarg. ਸੋ Gulmarg ਤੋਂ ਆ ਕੇ ਫਿਰ ਅਸੀਂ ਅ, ਸ੍ਰੀਨਗਰ ਦੇ ਕੁਝ ਮੇਨ ਮੇਨ ਪੁਆਇੰਟ ਤੇ ਵਿਜ਼ਿਟ ਕਰਾਂਗੇ ਤੇ ਨਾਲੇ ਸ਼ਾਪਿੰਗ ਵਗੈਰਾ ਕਰਕੇ ਫਿਰ ਕੱਲ੍ਹ ਨੂੰ ਵਾਪਸੀ ਆਪਾਂ ਕਰ ਲੈਣੀ ਬਟਾਲੇ ਦੀ। ਸੋ ਬੜਾ ਖੂਬਸੂਰਤ ਸਫ਼ਰ ਅੱਜ ਫਿਰ ਸ਼ੁਰੂ ਹੋਣ ਜਾ ਰਿਹਾ ਵਾ। ਸੋ ਤਰੀਕ ਹੈਗੀ ਆ ਜੀ ਨੌਂ ਜੂਨ ਦੋ ਹਜ਼ਾਰ ਚੌਵੀ ਤੇ ਆਓ ਕਰਦੇ ਹਾਂ ਆਪਾਂ ਹੋਰ ਨਵੇਂ-ਨਵੇਂ ਪੁਆਇੰਟ ਐਕਸਪਲੋਰ। ਸੋ ਜਿਵੇਂ ਹੀ ਅਸੀਂ ਆਪਣੇ ਹੋਟਲ ਬੁਰਾਕ ਤੋਂ ਬਾਹਰ ਆਉਂਦੇ ਆ ਤੇ ਸਾਹਮਣੇ ਸਾਨੂੰ ਖੂਬਸੂਰਤ ਨਜ਼ਾਰਾ ਮਿਲਦਾ ਹੈ ਜੀ DalLake ਦਾ। ਇਹ ਹੋਟਲ DalLake ਦੇ ਬਿਲਕੁਲ ਆਪੋਜ਼ਿਟ ਬਣਿਆ ਹੈ ਤੇ DalLake ਤੋਂ ਜੇ ਮੈਂ ਸਾਹਮਣੇ ਦਿਖਾਉਣ ਦੀ ਕੋਸ਼ਿਸ਼ ਕਰਾਂ ਤੁਹਾਨੂੰ ਤੇ ਹਜ਼ਰਤ ਬਲ ਦਰਗਾਹ ਦੇ ਨਜ਼ਾਰਾ ਖਾਸ ਤੌਰ ਤੇ ਦੇਖਿਆ ਜਾ ਸਕਦਾ ਹੈ ਉਹ ਦੂਰ ਤੋਂ। ਸੋ ਬੜੀ ਖੂਬਸੂਰਤ ਸਵੇਰ ਸ੍ਰੀਨਗਰ ਦੀ, ਕਮਾਲ ਦਾ ਨਜ਼ਾਰਾ ਜੀ। ਸੋ ਜਿਹੜੀ ਹਜ਼ਰਤ ਬਲ ਦਰਗਾਹ ਆ, ਜ਼ੂਮ ਇਨ ਕੀਤਾ ਜੀ ਮੈਂ ਹਜ਼ਰਤ ਬਲ ਦਰਗਾਹ ਤੇ, ਤੇ ਇਹ ਮੰਨਿਆ ਜਾਂਦਾ ਕਿ ਇੱਥੇ ਪ੍ਰੋਫਟ ਮੁਹੰਮਦ ਦੇ ਮੁਕੱਦਸ ਹੇਅਰ, ਮੌਸੇ ਮੁਕੱਦਸ ਬੋਲਦੇ ਉਸ ਨੂੰ, ਪ੍ਰੀਜ਼ਰਵ ਕਰਕੇ ਰੱਖੇ ਗਏ ਆ। ਸੋ ਬੜੀ ਧਾਰਮਿਕ ਮਹਾਨਤਾ ਇਸ ਜਗ੍ਹਾ ਦੀ ਮੁਸਲਿਮ ਕਮਿਊਨਿਟੀ ਦੇ ਵਿੱਚ। ਸੋ ਇਹ ਹੈਗੀ ਜੀ DalLake ਤੇ DalLake ਦੇ ਨਾਲ ਨਾਲ ਇਹ ਸੜਕ ਜਾਂਦੀ ਹੈ ਜੀ ਸ੍ਰੀਨਗਰ ਦੇ ਚਾਰੇ ਪਾਸੇ। ਆ ਇੱਥੇ ਆ ਕੇ ਜਿਹੜੇ
ਕਿੱਦਾਂ ਵੇ?
ਇਹ ਕੀ ਹੈ?
ਮਾਲਾ ਬਸ ਮਾਲਾ ਬਣ ਗਈ।
ਅੱਛਾ, ਵਾਹ, ਇਹ ਕਮਲ ਦਾ ਜਿਹੜਾ ਰਹਿੰਦ ਖੂੰਹਦ ਆ, ਕਮਲ ਦਾ ਫੁੱਲ ਜਦੋਂ ਨਿਕਲ ਜਾਂਦਾ ਵਾ ਤੇ ਵਾਹ ਜੀ ਵਾਹ, ਕਿਆ ਬਾਤ ਹੈ। ਆ ਸਾਰੇ ਕਮਲ ਦਾ ਫੁੱਲ ਟੁੱਟਣ ਤੋਂ ਬਾਅਦ ਜਿਹੜੇ ਪੱਤੇ ਪੁੱਤੇ ਤੇ ਆ ਜੜ੍ਹਾਂ ਉਹਦੀਆਂ, ਤੇ ਆਹ ਵੀਰ ਨੇ ਬੜੀ ਸੋਹਣੀ ਮਾਲਾ ਤਿਆਰ ਕਰਕੇ ਦਿਖਾਈ ਸੀ ਹੁਣੇ। ਤੇ ਇਹਨੂੰ ਲੈ ਕੇ ਜਾ ਰਹੇ ਜੇ ਗਾਈ ਲਈ?
गाय के लिए।
ਅੱਛਾ, ਗਾਈ ਖਾਏ ਖਾਏਗਾ ਇਸਕੋ?
हाँ, गाय खाएगा।
ਠੀਕ ਹੈ, ਤੇ ਗਾਂ ਲਈ ਵਧੀਆ ਖੁਰਾਕ ਹੋਣੀ ਆ। ਸੋ ਵੇਖ ਲਓ ਜੀ, ਸਾਡੇ ਉਧਰ ਪੱਠੇ ਪੁੱਠੇ ਤੂੜੀ ਤੜੀ ਖਾਂਦੇ ਆ, ਹਾਂ, ਤੇ ਇੱਧਰ ਗਾਂ ਨੂੰ ਖਵਾਉਣ ਲਈ ਇਹ ਰੱਖਿਆ ਇਹਨਾਂ ਕਿਆ ਸੋਹਣਾ ਚਾਰਾ। ਸੋ ਹਰ ਏਰੀਏ ਦੀ ਆਪਣੀ ਅਹਿਮੀਅਤ ਆ ਜੀ, ਉੱਥੋਂ ਦੇ ਜਾਨਵਰ ਉਸ ਏਰੀਏ 'ਚ, ਖਿੱਤੇ 'ਚ ਜਿਹੜੀ ਚੀਜ਼ ਹੁੰਦੀ ਆ, ਉਹਨੂੰ ਖਾ ਕੇ ਤੇ ਆਪਣਾ ਗੁਜ਼ਾਰਾ ਕਰਦੇ ਆ। ਤੇ ਸੋ ਬੜੀ ਮੇਰੇ ਖਿਆਲ ਨਾਲ ਇਹ ਫਾਇਦੇਮੰਦ ਚੀਜ਼ ਹੋਊਗੀ ਗਾਂ ਲਈ ਤੇ ਦੁੱਧ ਵੀ ਭਰਪੂਰ ਦਿੰਦੀ ਹੋਊਗੀ। ਬਰਾਕ ਰੈਸਟੋਰੈਂਟ ਦੇ ਵਿੱਚ ਕਮਰੇ ਫੁੱਲ ਹੋਣ ਕਰਕੇ ਨਾ ਇਹ ਸਾਡੇ ਕੁਝ ਮਿੱਤਰ ਮੁੰਡੇ ਖੁੰਡੇ ਆਪਣੇ ਤੇ ਇਹਨਾਂ ਨੂੰ ਕਮਰਾ ਨਹੀਂ ਮਿਲਿਆ ਤੇ ਨਾ ਇੱਥੇ ਛੋਟਾ ਜਿਹਾ ਟੈਂਟ ਲਾ ਕੇ ਤੇ ਆਪਣਾ ਹੀ ਕੈਂਪਿੰਗ ਕਰ ਰਹੇ ਆ। ਤੇ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਨਜ਼ਾਰੇ ਵਾਲੀ ਗੱਲ ਹੁੰਦੀ ਜੀ। ਬਹੁਤ ਖੂਬ। ਕਿੱਥੋਂ ਆਏ ਮੇਰੇ ਵੀਰ ਤੁਸੀਂ?
ਤਰਨ ਭਾਈ।
ਤਰਨ ਤਾਰਨ। ਅੱਛਾ, ਵਾਹ। ਅੱਛਾ, ਆਹ ਵੀਰ ਮਿਲਿਆ ਸੀ ਅੱਗੇ ਮੈਨੂੰ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਵਧੀਆ, ਬਹੁਤ ਵਧੀਆ।
ਹੋਰ ਆਜੋ।
ਤੇ ਇਹ ਸੈੱਟ ਆਪਣਾ ਰੱਖਿਆ ਤੁਸੀਂ?
ਹਾਂਜੀ, ਆਪਣਾ ਹੀ ਆ।
ਵਾਹ ਜੀ ਵਾਹ, ਕੀ ਬਾਤ ਹੈ। ਬਸ ਛਕੋ ਛਕੋ, ਕੀ ਬਾਤ ਹੈ ਜੀ। ਨਾਲ ਬ੍ਰੇਕਫਾਸਟ ਬ੍ਰੈਡ ਆਮਲੇਟ ਚੱਲ ਰਿਹਾ ਵਾ। ਵਾਹ, ਬਹੁਤ ਵਧੀਆ। ਇਸ ਤੋਂ ਬਾਅਦ ਕਿੱਥੇ ਜਾਣ ਦਾ ਪ੍ਰੋਗਰਾਮ ਤੁਹਾਡਾ?
ਅੱਜ ਭਾਜੀ ਜਾਵਾਂਗੇ ਆਪਾਂ Gulmarg ਜਾਵਾਂਗੇ। ਕੱਲ ਉਧਰੋਂ ਆਏ ਪਹਿਲਗਾਮ ਵਾਲੀ ਸਾਈਡ ਤੋਂ।
ਅੱਛਾ, ਅਸੀਂ ਵੀ ਸੇਮ। ਕਿੰਨੇ ਵਜੇ Gulmarg ਨਿਕਲਣ ਲੱਗੇ ਨੇ?
ਬਸ ਆਹ ਕਰਕੇ ਬ੍ਰੇਕਫਾਸਟ
ਬਸ ਸਾਡੀ ਵੀ ਤਿਆਰੀ ਆ। ਚਲੋ ਤੋਰਦੇ ਹਾਂ ਗੱਡੀਆਂ ਇਕੱਠੀਆਂ ਹੀ।
ਹਾਂਜੀ ਹਾਂਜੀ,
ਆਹੋ, ਰੌਣਕ ਮੇਲਾ ਕਰਦੇ ਹਾਂ, ਭੰਗੜਾ ਸ਼ੰਗੜਾ ਪਾਉਂਦੇ ਜਾ ਕੇ ਉੱਥੇ।
ਸਹੀ ਹੈ, ਸਹੀ ਹੈ।
ਆਹੋ। ਨਹੀਂ ਨਹੀਂ, ਹਾਂ, ਬਹੁਤ ਵਧੀਆ।
ਆ ਫੜੋ, ਬਣਾਓ ਯਾਰ, ਭਾਜੀ ਉਹਨਾਂ ਲਈ ਆਮਲੇਟ ਬਣਾਓ ਇੱਕ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਚੱਕਰ ਨਹੀਂ ਮੇਰੇ ਵੀਰੋ। ਪੜ੍ਹਦੇ ਜੇ ਕਿ ਕੋਈ ਜੌਬ ਜੂਬ ਕਰਦੇ ਆ ਸਾਰੇ?
ਪੜ੍ਹਦੇ ਵੀ ਆ, ਜੋਬ ਵੀ ਨਾਲ, ਕੰਮ ਕਾਰ ਵੀ ਆਪੋ ਆਪਣਾ ਕਰੀ ਜਾਂਦੇ।
ਕੰਮ ਕਾਰ ਆਪੋ ਆਪਣਾ ਕਰਨਾ।
ਅੱਛਾ ਅੱਛਾ। ਤਰਨ ਤਾਰਨ ਕਿਹੜਾ ਏਰੀਆ ਮੇਨ?
ਤਰਨ ਤਾਰਨ ਖਾਸ ਹੀ ਆ, ਪਿੰਡ ਆ ਲਾਗੇ, ਕੋਈ ਪੰਡੋਰੀ ਆ, ਕੋਈ ਬੁੱਗੇ ਆ, ਕੋਈ ਅਹ, ਹੈਗਾ ਵਾ ਨੂਰਦੀ।
ਖਾਸ
ਅੱਛਾ ਅੱਛਾ, ਵਾਹ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਸਾਰੇ ਅੱਡੋ ਅੱਡ ਪਿੰਡ ਦੇ ਆ।
ਬਾਕੀਪੁਰ ਵੀ ਹੈਗਾ ਜੀ।
ਬਾਕੀ
ਬਾਕੀ ਰਹਿ ਗਿਆ।
ਉਹ ਵੀਰ ਦਾ ਪਿੰਡ ਛੱਡਤਾ ਸੀ ਮੁੰਡੇ ਨੇ।
ਜੀਓ ਵਾਲਾ
ਆਹ, ਨਹੀਂ ਨਹੀਂ, ਚਲੋ ਬਹੁਤ ਵਧੀਆ ਜੀ।
ਆ ਬੁੱਗਾ ਰਹਿ ਗਿਆ।
ਅਸਲ 'ਚ
ਗੱਡੀ ਇੱਕੋ ਹੀ ਆ।
ਅਸਲ 'ਚ ਨਾ ਪਹਾੜਾਂ ਤੇ ਆਉਣ ਦਾ ਮਜ਼ਾ ਇਦਾਂ ਹੀ ਆ।
ਹਾਂਜੀ ਹਾਂਜੀ
ਮਤਲਬ ਆਪਣਾ ਤੁਸੀਂ ਆਪਣਾ ਖੁਦ ਐਫਰਟ ਕਰਕੇ ਤੇ ਕੋਈ ਚੀਜ਼ ਨਵੀਂ ਬਣਾਓ ਤਾਂ ਜ਼ਿਆਦਾ ਬੈਟਰ ਰਹਿੰਦਾ।
ਹਾਂਜੀ ਹਾਂਜੀ
ਬੈਠੇ ਬਿਠਾਏ ਮਿਲ ਹੀ ਜਾਂਦਾ,
ਹਾਂ, ਬਿਲਕੁਲ ਬਿਲਕੁਲ, ਥੋੜਾ ਐਫਰਟ ਵਾਲਾ ਕੰਮ ਕਰੋ ਤਾਂ ਜ਼ਿਆਦਾ ਵਧੀਆ। ਉਹ ਫਿਰ ਉਹ ਪੱਕੇ ਹੋਟਲਾਂ 'ਚ ਰਹਿਣਾ ਜਾਂ ਆਹ ਜ਼ਿਆਦਾ ਬੈਟਰ ਹੈ।
ਹਾਂਜੀ ਹਾਂਜੀ।
ਸੋ ਬਹੁਤ ਸੋਹਣਾ ਜੀ, ਮਜ਼ਾ ਆ ਗਿਆ ਮੁੰਡਿਆਂ ਦੇ ਨਾਲ ਗੱਲਬਾਤ ਕਰਕੇ।
ਕੋਈ ਨਹੀਂ, ਕੱਲ ਨੂੰ ਭਾਜੀ ਤੁਹਾਨੂੰ ਵੀ ਆਪਾਂ ਨਾਲ ਹੀ ਰੱਖਣਾ ਵਾ।
ਇਹ ਮੈਂ ਤੁਹਾਨੂੰ ਸ਼ਾਮੀ ਮੈਂ ਵੇਖਿਆ ਸੀ, ਸ਼ਾਮੀ ਵੇਖਿਆ ਸੀ ਤੁਸੀਂ ਵਾਹਵਾ ਕੈਂਪ ਸੈੱਟ ਕਰ ਰਹੇ ਸੀ ਆ ਜਿਹੜਾ ਟੈਂਟ ਜੇ ਨਾ। ਵਾਹ, ਹਾਂ, ਚੱਲੇ ਹੁਣ ਫਿਲਹਾਲ ਤੇ ਅਸੀਂ ਉਧਰ ਨੂੰ, ਆਹ Gulmarg ਨੂੰ ਚੱਲੇ ਆ।
ਲਈ ਜਾਣਾ ਤੁਸੀਂ ਵੀ? ਨਹੀਂ, ਫਿਰ ਨਾਲ ਹੀ ਰਹਿੰਦੇ ਆ ਤੇ ਇਕੱਠੇ ਹੀ।
ਸਾਡੇ ਦੋ ਬੰਦੇ ਲੇਹ ਤੋਂ ਥੋੜਾ ਘਬਰਾ ਗਏ ਆ, ਨਹੀਂ ਤੇ ਸਾਡਾ ਤੇ ਪ੍ਰੋਗਰਾਮ ਸੀ ਲੇਹ ਦਾ। ਹਾਂ, ਚਲੋ ਬ੍ਰੇਕਫਾਸਟ ਮੁੰਡਿਆਂ ਨੂੰ ਕਰ ਲੈਣ ਦੋ, ਫਿਰ ਨਾਲ ਹੀ ਇਹਨਾਂ ਦੇ ਨਿਕਲਦੇ ਆ ਆਪਾਂ ਵੀ Gulmarg ਨੂੰ। ਸੋ ਮਿੱਤਰ ਸਾਡੇ ਸਾਰੇ ਆ ਗਏ ਆ ਜੀ। ਇਹ ਆਪਣੇ ਮੱਝਾਂ ਲਾਂਦਾ ਟੋਲਾ ਇਕੱਠਾ ਹੋ ਗਿਆ ਇੱਥੇ ਤੇ ਪੂਰੇ ਆਨੰਦ ਲੈ ਰਹੇ ਆ। ਹੁਣ ਤਾਂ ਇੱਧਰ ਚਾਹ ਪੇਲਾ ਤਿਆਰ ਕਰ ਰਹੇ ਆ ਵੀਰ, ਤੇ ਚਾਹ ਤੋਂ ਪਹਿਲਾਂ ਵੀ ਜੀ ਛਾਂਦਾ ਛਕ ਲਿਆ ਵਾ ਛਕਣ ਵਾਲਾ, ਤੇ ਹੁਣ ਚਾਹ ਤੋਂ ਬਾਅਦ ਵੀ ਫਿਰ ਆਨੰਦ ਆਊਗਾ ਪੂਰਾ।
ਤੇ ਇੱਧਰ ਸ਼ਰਮਾ ਜੀ ਨੇ ਨਿਹਾਲ ਨਿਹਾਲ ਕਰਤਾ ਸੀ ਪੂਰਾ। ਸ਼ਰਮਾ ਜੀ ਰਾਤ ਠਰਨ ਡੇ ਸੀ, ਹੁਣ ਠਰਨ ਨਹੀਂ ਦੇਣਾ ਉਹਨਾਂ ਨੂੰ।
ਠੀਕ ਹੈ।
ਸੋ ਵਾਹ, ਨਹੀਂ ਨਹੀਂ ਠੰਡ, ਵਾਹ ਵਾਹ ਸ਼ਰਮਾ ਜੀ, ਹੁਣ ਤੁਹਾਨੂੰ ਐ ਕੰਡ ਚ ਲੈ ਆਉਣਾ ਪੂਰਾ।
ਨਹੀਂ, ਠੰਡ ਲੱਗ ਹੋਣਾ ਸ਼ਰਮਾ ਜੀ, ਸਭ ਕੋ ਲਾਹ ਦੇਣਗੇ।
ਸੋ ਇਹ ਸਾਡੇ ਵੀਰ
ਸ਼ਰਮਾ ਤੈਨੂੰ ਪੈਦਲ ਵੀ ਰੇੜਦਾ
ਅੱਗੇ ਆਓ ਬਈ। ਇਹ ਤੇ ਆਖਣਗੇ ਅੱਜ ਤੁਰ ਕੇ ਜਾਣਾ।
ਬੜੇ ਮਲਾਪੜੇ ਵੀਰ ਆ ਤੇ ਸਾਨੂੰ
ਅੰਦਰ ਅੰਦਰ
ਹੁਣ ਅਸੀਂ ਜਾ ਰਹੇ ਹਾਂ ਇਸ ਤੋਂ ਬਾਅਦ Gulmarg, ਤੇ Gulmarg ਤੱਕ ਅਸੀਂ ਸਾਥ ਦੇਵਾਂਗੇ ਨਾਲ ਪੂਰਾ ਵੀਰਾਂ ਦੇ ਨਾਲ ਹੀ।
ਭਾਈ ਆ ਦੇ ਪਹਿਲਾਂ। ਮੈਂ ਕਿਹਾ ਬਣਾ ਲਿਆ
ਉੱਥੇ ਜਾ ਕੇ ਵੀ ਤੁਹਾਡੇ ਨਾਲ ਐ ਸਾਂਝ ਪਾਵਾਂਗੇ ਇਦਾਂ ਦੀ ਵੀਡੀਓ ਦੀ ਹੋਰ। ਸੋ ਬਣੇ ਰਹੋ ਸਾਡੇ ਨਾਲ Gulmarg ਦੇ ਟ੍ਰਿਪ ਤੇ।
ਥੋੜੋ ਭਾਈ ਚਾਹ।